ਕਹਿੰਦਾ ਬੜੇ ਪਿਆਲੇ ਦੁੱਖਾਂ ਦੇ ਪੀਲੇ, ਹੁਣ ਘੁੱਟ ਖੁਸ਼ੀਆਂ ਦਾ ਪੀ ਕੇ ਦੇਖਣਾ।
ਹਾਂ। ਅੱਛਾ।
ਤੇਰੇ ਪਿੱਛੇ ਜ਼ਿੰਦਗੀ ਬਥੇਰੀ ਗਾਲਤੀ, ਨਹੀਂ ਹੁਣ ਮਾਂ ਆਪਣੀ ਲਈ ਜੀ ਕੇ ਵੇਖਣਾ।
ਹਾਏ ਓਏ। ਹਾਏ ਹਾਏ।
ਪਹਿਲਾਂ ਵਾਂਗੂ ਸਵਾਰਨਾ ਖੁਦ ਨੂੰ, ਰੋਂਦਾ ਹੁਣ ਮੈਂ ਨਜ਼ਰ ਨਹੀਂ ਆਉਣਾ।
ਹਾਂ। ਹਾਏ ਹਾਏ।
ਕੱਢ ਕੇ ਟੌਰ ਮਾਂ ਆਪਣੀ ਤੋਂ, ਕੰਨ ਪਿੱਛੇ ਕਾਲਾ ਟਿੱਕਾ ਲਵਾਉਣਾ।
ਹਾਂ। ਹਾਏ ਓਏ।
ਹਾਸੇ ਆਪਣੇ ਵੱਲ ਕਰਕੇ ਬਣ ਦਰਵਾਜ਼ਾ ਭਿੜਨਾ ਸਿੱਖਣਾ।
ਹਾਂ। ਹੂੰ।
ਤੂੰ ਫੁੱਲ ਵਾਂਗੂ ਟਾਹਣੀ ਤੋਂ ਤੋੜਿਆ ਸੀ, ਅਸੀਂ ਟੁੱਟ ਕੇ ਵੀ ਖਿੜਨਾ ਸਿੱਖਣਾ।
ਹਾਂ। ਹਾਏ ਓਏ।
ਮਾਂ ਹੱਥੋਂ ਰੋਟੀ ਰੱਜ ਕੇ ਖਾਣੀ, ਅੱਧ ਮਰਿਆਂ ਵਾਂਗੂ ਖਾਣਾ ਛੱਡਣਾ।
ਹਾਂ। ਹਾਂ।
ਅੱਗ ਲਾ ਦੇਣੀ ਤੇਰੇ ਤੋਹਫਿਆਂ ਨੂੰ, ਤੇ ਤੇਰੇ ਪਿੰਡ ਦੇ ਰਾਹ ਵੱਲ ਜਾਣਾ ਛੱਡਣਾ।
ਹਾਏ ਹਾਏ। ਹਾਏ ਓਏ।
ਲੋਕਾਂ ਦੇ ਤਾਨੇ ਸੁਣਨੇ ਨਹੀਂ ਹੁਣ, ਤੇਰੇ ਆਉਣ ਦੀ ਆਸ ਨੂੰ ਮਾਰ ਕੇ ਲੱਗਣਾ।
ਹਾਂ। ਅੱਛਾ।
ਮਾਂ ਦੀ ਹਰ ਇੱਕ ਰੀਝ ਪੁਗਾਉਣੀ, ਕਿਸੇ ਚੰਗੇ ਕੰਮ ਕਾਰ ਤੇ ਲੱਗਣਾ।
ਹਾਂ। ਹਾਏ ਓਏ।
ਟਾਈਮ ਨਾਲ ਸੌਂ ਕੇ ਦੇਖਣੇ ਸੁਪਨੇ, ਤੇਰੇ ਯਾਦਾਂ ਦੇ ਜਾਲ ਨੂੰ ਵੱਢ ਦਾਂਗੇ।
ਹਾਂ। ਹਾਂ।
ਬਸ ਰਹਿ ਜੂ ਕੱਲੀ ਦਾਰੂ ਛੱਡਣੀ, ਉਹ ਵੀ ਹੌਲੀ ਹੌਲੀ ਛੱਡ ਦਾਂਗੇ।
ਹਾਏ ਓਏ। ਛੱਡ ਦਾਂਗੇ।